कि मेरी बीवी और मेरी पत्नी और बेटियां जा रही थी इंडिया पहले, और मुझे भी ज्वाइन करना था 3 हफ्ते के बाद, क्योंकि बच्चों की छुट्टियां शुरू हो गई थी। तो या मुझे किसी का फ़ोन आया सुबह, करीब 5:30 सुबह बजे थे। नहीं, मैं I was shocked एकदम। मैंने अपना टीवी वगैरह चलाया और उसके बीच में मेरे बहुत फ्रेंड्स आ गए जिन्होंने मुझे थोड़ा बहुत सपोर्ट किया। फिर मैं आयरलैंड भी गया और वहाँ पर मेरी पत्नी की तो बॉडी मिली, पर मेरी बेटियों की बॉडी नहीं मिली। और मैं पत्नी की बॉडी को फिर मैं इंडिया ले गया और वहाँ पर उनका अंतिम संस्कार किया।
आपको डेड बॉडीज मिली आपके बच्चों की?
नहीं, मेरा सिस्टर का डेड बॉडी मिला और इंडिया में लेके उसका बेंगलुरु में मेरा ब्रदर इन लॉ ने बरी किया।
नीस का डेड बॉडी मिला?
नहीं मिला है, मेरे नीस का डेड बॉडी नहीं मिला है अभी तक। हम लोग सोचते हैं वो कहीं जार्स ने कुछ फिश ने खा लिया।
ਆਪਣਿਆਂ ਨੂੰ ਖੋਣ ਦੇ ਦਰਦ ਨਾਲ ਕੰਬਦੀਆਂ ਇਹ ਆਵਾਜ਼ਾਂ ਉਹਨਾਂ ਦੀਆਂ ਸਨ ਜਿਨ੍ਹਾਂ ਦੇ ਜਿਗਰ ਦੇ ਟੋਟੇ, ਖੂਨ ਦੇ ਰਿਸ਼ਤੇ ਅਤੇ ਸਾਹਾਂ ਦੇ ਸਾਥੀ 23 ਜੂਨ 1985 ਨੂੰ ਵਾਪਰੇ ਏਅਰ ਇੰਡੀਆ ਫਲਾਈਟ 182 ਦੇ ਕਨਿਸ਼ਕ ਜਹਾਜ਼ ਦੇ ਬੰਬ ਧਮਾਕੇ ਵਿੱਚ ਮਾਰੇ ਗਏ। ਏਅਰ ਇੰਡੀਆ ਦੇ ਕਨਿਸ਼ਕ ਜਹਾਜ਼ ਵਿੱਚ ਹੋਏ ਬੰਬ ਧਮਾਕੇ ਨੂੰ ਅੱਜ 39 ਸਾਲ ਹੋਣ ਨੂੰ ਆਏ ਹਨ, ਜਿਸ ਦੀ ਯਾਦ ਦੇ ਵਿੱਚ ਅੱਜ ਟੋਰਾਂਟੋ ਦੀ Queens Park ਵਿਖੇ ਇੱਕ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ। ਕੈਨੇਡਾ ਦੇ ਇਤਿਹਾਸ ਵਿੱਚ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਅੱਤਵਾਦੀ ਹਮਲਾ ਮੰਨਿਆ ਜਾਂਦਾ ਹੈ। ਇਸ ਬੰਬ ਧਮਾਕੇ ਦੇ ਵਿੱਚ ਕੁੱਲ 329 ਲੋਕ ਮਾਰੇ ਗਏ ਸਨ। ਏਅਰ ਇੰਡੀਆ ਦਾ ਇਹ ਜਹਾਜ਼ ਮੌਂਟਰੀਅਲ ਤੋਂ ਮੁੰਬਈ ਤੱਕ ਲਈ ਉਡਾਨ ਭਰਿਆ ਸੀ, ਜਿਸ ਦਾ ਲੰਡਨ ਵਿੱਚ ਹਾਲਟ ਸੀ, ਪਰ ਇਹ ਜਹਾਜ਼ ਆਇਰਲੈਂਡ ਦੇ ਸਮੁੰਦਰ ਵਿੱਚ ਹੀ ਬੰਬ ਧਮਾਕੇ ਦਾ ਸ਼ਿਕਾਰ ਹੋ ਗਿਆ।
बहुत इम्पॉर्टेंट है कि हम इस ट्रेजेडी को भूलें नहीं। यदि इस ट्रेजेडी को भूल गए और कई कहीं भूल गए हैं तो ये ट्रेजेडी फिर दोबारा भी हो सकती है। तो एक तो हम उनकी आत्मा को शांति देना चाहते हैं। 39 इयर्स हो गए, still they need our blessings। तो ये इम्पॉर्टेंट है कि हम इस दिन को याद रखें और कि कैनेडियन गवर्नमेंट को याद दिलाएं कि ये दिन बहुत इम्पॉर्टेंट है।
ਸਮੁੰਦਰ ਵਿੱਚ ਜਹਾਜ਼ ਦੇ ਕ੍ਰੈਸ਼ ਹੋਣ ਕਾਰਨ ਸਿਰਫ 131 ਲਾਸ਼ਾਂ ਹੀ ਬਰਾਮਦ ਹੋ ਸਕੀਆਂ। 39 ਸਾਲਾਂ ਬਾਅਦ ਵੀ ਪੀੜਤ ਆਪਣੇ ਪਰਿਵਾਰਕ ਮੈਂਬਰਾਂ ਨੂੰ ਯਾਦ ਕਰਦੇ ਹੋਏ ਮਨ ਨੂੰ ਹੌਲਾ ਕਰ ਲੈਂਦੇ ਹਨ। ਇਸ ਬੰਬ ਧਮਾਕੇ ਲਈ ਕਥਿਤ ਤੌਰ ਤੇ ਖਾਲਿਸਤਾਨੀ ਗਰੁੱਪ ਬੱਬਰ ਖਾਲਸਾ ਨੂੰ ਜ਼ਿੰਮੇਵਾਰ ਮੰਨਿਆ ਗਿਆ ਸੀ। ਇਸ ਬੰਬ ਧਮਾਕੇ ਲਈ ਆਰਸੀਐਮਪੀ ਨੇ ਇੰਦਰਜੀਤ ਸਿੰਘ ਰਿਆਤ, ਤਲਵਿੰਦਰ ਸਿੰਘ ਪਰਮਾਰ, ਰਿਪੁਦਮਨ ਸਿੰਘ ਮਲਿਕ, ਅਜੈਬ ਸਿੰਘ ਬਾਗੜੀ ਅਤੇ ਹਰਦੀਪ ਸਿੰਘ ਜੌਹਲ ਸਮੇਤ ਕੁਝ ਹੋਰ ਲੋਕਾਂ ਉੱਪਰ ਦੋਸ਼ ਲਗਾਏ ਸਨ, ਪਰ ਅਦਾਲਤ ਵਿੱਚ ਇੰਦਰਜੀਤ ਸਿੰਘ ਰਿਆਤ ਨੂੰ ਹੀ ਦੋਸ਼ੀ ਮੰਨਿਆ ਗਿਆ ਅਤੇ ਉਸ ਨੂੰ ਕੁਝ ਸਾਲਾਂ ਦੀ ਸਜ਼ਾ ਸੁਣਾਈ ਗਈ। ਬਾਕੀਆਂ ਨੂੰ ਸਬੂਤਾਂ ਦੀ ਘਾਟ ਹੋਣ ਕਾਰਨ ਅਦਾਲਤ ਵਿੱਚ ਦੋਸ਼ੀ ਨਹੀਂ ਪਾਇਆ ਜਾ ਸਕਿਆ। ਪਰ ਪੀੜਤਾਂ ਦੇ ਪਰਿਵਾਰ ਅੱਜ ਵੀ ਇਨਸਾਫ ਲਈ ਮੰਗ ਕਰ ਰਹੇ ਹਨ। ਕੁਝ ਤਾਂ ਇਨਸਾਫ ਦੀ ਉਡੀਕ ਵਿੱਚ ਇਸ ਦੁਨੀਆ ਨੂੰ ਹੀ ਅਲਵਿਦਾ ਕਹਿ ਗਏ।
आरसीएमपी ने डिले तो किया, एकदम इन्होंने कोई एक्शन नहीं लिया गवर्नमेंट ने, इसकी वजह से काफ़ी डिले हो गया। तब भी उन्होंने काफ़ी एविडेंस निकाला और मुझे बहुत सरप्राइज़ हुआ कि वो सबको उन्होंने कम्प्लीटली छोड़ दिया। क्यों छोड़ दिया, ये कहना मेरे लिए बहुत मुश्किल है।
मेरा ब्रदर इन लॉ अभी 2 साल हो गया, वो मर गया। वो बहुत एक एक साल को कौन सा आयरलैंड के गया, आयरलैंड का लोग बहुत ये किया, बनाया।
आपको लगता है आपको इंसाफ मिला है?
नहीं, कुछ नहीं मिला। हमारा दिल अभी तक शांति नहीं हुआ।
ਅੱਜ ਦੇ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ ਖਾਲਿਸਤਾਨੀ ਪੱਖੀ ਗੁੱਟ ਦੇ ਲੋਕ ਐਨ ਸਾਹਮਣੇ ਬੈਠ ਕੇ ਭਾਰਤ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਸਨ। ਉਹਨਾਂ ਦਾ ਕਹਿਣਾ ਸੀ ਕਿ ਇਹ ਬੰਬ ਧਮਾਕਾ ਭਾਰਤ ਸਰਕਾਰ ਦਾ ਕੀਤਾ ਕਰਾਇਆ ਹੈ ਤਾਂ ਕਿ ਉਹਨਾਂ ਦੀ ਮੁਹਿੰਮ ਨੂੰ ਬਦਨਾਮ ਕੀਤਾ ਜਾ ਸਕੇ। ਪੀੜਤ ਪਰਿਵਾਰਾਂ ਤੋਂ ਬਿਨਾਂ ਅੱਜ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਭਾਰਤੀ ਦੂਤਾਵਾਸ ਤੋਂ ਕੌਂਸਲ ਜਨਰਲ, RCMP ਦੇ ਅਧਿਕਾਰੀ, ਵਿਰੋਧੀ ਧਿਰ ਕੰਜ਼ਰਵੇਟਿਵ ਦੇ ਆਗੂ ਅਤੇ ਕਈ ਹਿੰਦੂ ਧਾਰਮਿਕ ਜਥੇਬੰਦੀਆਂ ਦੇ ਕਾਰਕੁਨ ਵੀ ਸ਼ਾਮਲ ਹੋਏ। ਜਸਪ੍ਰੀਤ ਪੰਧੇਰ, OMNI News.